ਜਨਾਬ ਜਮੀਲ ਕਮਰ ਸਾਹਿਬ ਨੂੰ ਕਿ ਉਹ ਆਉਣ ਲੱਤ ਦੇ ਪੰਜਾਬ ਵੱਲੋਂ ਔਰ ਆ ਕੇ ਆਪਣਾ ਕਲਾਮ ਸਾਡੇ ਨਾਲ ਸਾਂਝਾ ਕਰਨ। ਜਮੀਲ ਕਮਰ ਸਾਹਿਬ।
ਦੁੱਖ ਦਾ ਦੀਵਾ ਬਾਲ ਨੀ ਜਿੰਦੇ, ਦੁੱਖ ਦਾ ਦੀਵਾ ਬਾਲ ਨੀ ਜਿੰਦੇ, ਸਾਨੂੰ ਅੱਜ ਸੰਭਾਲ ਨੀ ਜਿੰਦੇ। ਦੁੱਖ ਦਾ ਦੀਵਾ ਬਾਲ ਨੀ ਜਿੰਦੇ, ਸਾਨੂੰ ਅੱਜ ਸੰਭਾਲ ਨੀ ਜਿੰਦੇ। ਗਮ ਦੀ ਨਹਿਰ ਵਗਾ ਦੇ ਜਿੰਦੇ, ਹੰਝੂ ਹੜ੍ਹ ਨੂੰ ਟਾਲ ਦੇ ਜਿੰਦੇ। ਗਮ ਦੀ ਨਹਿਰ ਵਗਾ ਦੇ ਜਿੰਦੇ, ਹੰਝੂ ਹੜ੍ਹ ਨੂੰ ਟਾਲ ਨੀ ਜਿੰਦੇ। ਇਸ ਦੁਨੀਆ ਤੇ ਭੈ ਚੱਲਾ ਏ, ਇਸ ਦੁਨੀਆ ਤੇ ਭੈ ਚੱਲਾ ਏ, ਰੱਤੇ ਲਹੂ ਦਾ ਕਾਲ ਨੀ ਜਿੰਦੇ। ਮਾਰਨ ਵਾਲੇ ਮਾਰੀ ਜਾਵਣ, ਸਾਡੇ ਨਿੱਕੇ ਬਾਲ ਨੀ ਜਿੰਦੇ। ਔਰ ਤਾਹਿਰ ਭਾਈ, ਇਹ ਸ਼ੇਰ ਦੇਖੀਏਗਾ।
ਇਰਸ਼ਾਦ ਜੀ।
ਜਮੀਲ ਕਮਰ ਜੀ ਵੇਖੋ ਵੇਖੋ, ਜਮੀਲ ਕਮਰ ਜੀ ਵੇਖੋ ਵੇਖੋ, ਦਹਿਸ਼ਤ ਦਾ ਭੋਪਾਲ ਨੀ ਜਿੰਦੇ।
ਬਹੁਤ ਸੋਹਣਾ।
ਦੁੱਖ ਦਾ ਦੀਵਾ ਬਾਲ ਨੀ ਜਿੰਦੇ, ਸਾਨੂੰ ਅੱਜ ਸੰਭਾਲ ਨੀ ਜਿੰਦੇ।
ਇੱਕ ਦਿਹਾੜੇ ਮੈਂ ਅਮੜੀ ਤੋਂ ਪੁੱਛਿਆ, ਮਾਂ ਜੀ, ਮੈਨੂੰ ਇੱਕ ਗੱਲ ਤੇ ਦੱਸੋ, ਤੁਹਾਡੀ ਮਾਂ ਕਿਹੋ ਜਿਹੀ ਸੀ? ਆਪਣੀ ਅਮੜੀ ਬਾਰੇ ਸੁਣ ਕੇ ਮਾਂ ਦੀ ਅੱਖੀਂ ਤਾਰੇ ਚਮਕੇ। ਆਪਣੀ ਅਮੜੀ ਬਾਰੇ ਸੁਣ ਕੇ ਮਾਂ ਦੀ ਅੱਖੀਂ ਤਾਰੇ ਚਮਕੇ। ਕੰਬਦੇ ਬੁੱਲ੍ਹ ਤੇ ਚੋਖੇ ਢਿੱਲ ਨਾਲ ਬਸ ਐਨੀ ਗੱਲ ਸੀ ਆਖੀ, ਪੁੱਤਰਾ, ਮੈਂ ਤੇ ਆਪਣੀ ਮਾਂ ਨੂੰ, ਆਪਣੇ ਘਰ ਦੀ ਠੰਡੜੀ ਛਾਂ ਨੂੰ ਹਾਲੇ ਰੱਜ ਕੇ ਵੇਖਿਆ ਨਹੀਂ ਸੀ। ਨਾਲ ਪਟੋਲਿਆਂ ਉਹਦੇ ਵਿਹੜੇ ਚੋਖਾ ਚਿਰ ਖੇਡਿਆ ਨਹੀਂ ਸੀ। ਇੱਕ ਦਿਨ ਗਜ਼ਬ ਕਹਾਣੀ ਹੋ ਗਈ, ਅਮੜੀ ਮੇਰੀ ਸੁੱਤੀ ਸੌਂ ਗਈ, ਮੈਂ ਅਯਾਣੀ ਰੋਂਦੀ ਰਹਿ ਗਈ, ਕੱਲੀ ਘਰ ਵਿੱਚ ਭੌਂਦੀ ਰਹਿ ਗਈ।
ਵਾਹ।
ਕਿ ਕਿੱਥੇ ਹੈ ਤੂੰ, ਤੇਰਾ ਅਸਲ ਜ਼ਿੰਦਗੀ ਵਿੱਚ ਕਿੱਥੇ ਹੈ ਵਜੂਦ? ਹਾਂ, ਬਸ ਕਿਤਾਬਾਂ ਵਿੱਚ ਬੜੀ ਮਹਾਨ ਹੈ ਤੂੰ।
ਇਹ ਕਹਿ ਲਓ ਕਿ Pakistan ਦੀ ਨੁਮਾਇੰਦਗੀ ਇੱਕ ਛੋਟੀ ਜਿਹੀ ਕਰਨ ਵਾਸਤੇ ਇਸ ਇੱਥੇ ਆਈ ਹਾਂ ਤੇ ਤੁਹਾਡੀ ਮੁਹੱਬਤ ਹੈ। ਬੁਨਿਆਦੀ ਤੌਰ ਤੇ ਮੈਂ ਸ਼ਾਰਟ ਸਟੋਰੀ ਰਾਈਟਰ ਕਿਤਾਬ ਵੀ ਮੇਰੀ ਸ਼ਾਰਟ ਸਟੋਰੀ ਦੀ ਹੈ ਔਰ ਟਰਾਂਸਲੇਟਰ ਦੀ ਹੈ, ਲੇਕਿਨ ਜਿਹੜਾ ਅਦਬ ਪੜ੍ਹਦਾ ਹੈ, ਉਹ ਕੁਝ ਨਾ ਕੁਝ ਸ਼ਾਇਰੀ ਕਰ ਹੀ ਲੈਂਦਾ ਹੈ। ਤੇ ਦੋ ਤਿੰਨ ਸ਼ੇਰ ਉਰਦੂ ਦੇ ਔਰ ਦੋ ਤਿੰਨ ਪੰਜਾਬੀ ਦੇ ਵੀ ਮੈਂ ਤੁਹਾਨੂੰ ਪੇਸ਼ ਕਰਨੀ ਹਾਂ।
ਜੀ
ਥੋੜ੍ਹੀ ਜਿਹੀ, ਕਿਉਂਕਿ Pakistan ਦੀ ਉਰਦੂ ਦੇ ਵਿੱਚ ਥੋੜ੍ਹੀ ਜਿਹੀ ਫਾਰਸੀ, ਅੱਜ ਕੱਲ੍ਹ ਮੇਰੇ ਉਸਤਾਦ ਵੀ ਬੈਠੇ ਹੋਏ ਨੇ, ਤੇ ਥੋੜ੍ਹੀ ਜਿਹੀ ਹੋ ਸਕਦਾ ਕਿ ਤੁਹਾਨੂੰ ਔਖੀ ਲੱਗੇ, ਪਰ ਚੂੰਕਿ ਜੇ ਤੁਸੀਂ ਹਿੰਦੀ ਫਿਲਮ ਦੇ ਗਾਣੇ ਸੁਣ ਕੇ ਸਮਝ ਲੈਂਦੇ ਹੋ ਤੇ ਫਿਰ ਮੇਰੀ ਵੀ ਸੁਣ ਲਓ। ਤੇ ਇਜਾਜ਼ਤ ਹੈ?
ਜੀ, ਇਰਸ਼ਾਦ।
उस इश्क का फिर क्या रुतबा है, उस इश्क, ਅੱਛਾ, ਜੇ ਕਿਤੇ ਸਮਝ ਨਾ ਆਏ ਤਾਂ ਮੈਨੂੰ ਦੱਸ ਦਿਓ ਜੀ, ਮੈਂ ਤਸ਼ਰੀਹ ਵੀ ਕਰ ਦਾਂਗੀ, ਉਸਤਾਨੀ ਹੈ ਮੈਂ। उस इश्क का फिर क्या रुतबा है जो इश्क जनूं आसार ना हो।
ਵਾਹ ਵਾਹ।
उस इश्क का फिर क्या रुतबा है जो इश्क जनूं आसार ना हो। उस दश्त से भी हम गुजरे हैं जो दश्त किसी से पार ना हो। उस दश्त से भी हम गुजरे हैं जो दश्त किसी से पार ना हो। और भटके हो सराबों के पीछे, कुछ तुमने वफा की कदर न की। ਐ ਮੇਰੀਆਂ ਭੈਣਾਂ ਵੱਲੋਂ ਇਹ ਸ਼ੇਰ। भटके हो सराबों के पीछे, कुछ तुमने वफा की कदर न की। ये मुमकिन है जब घर लौटो ये रंगे दरो दीवार ना हो। ये मुमकिन है जब घर लौटो ये रंगे दरो दीवार ना हो। और मत पूछो, मत पूछो अब ये कैसे हुआ, मत पूछो अब ये कैसे हुआ, क्यों लौट के आया, क्यों वो गया, थी किस में कमी, था कौन बुरा, अब हमसे ये तकरार ना हो। उस इश्क का फिर क्या। और दो तीन, अगर आपकी इजाज़त हो तो ਪੰਜਾਬੀ ਦੇ ਵੀ ਦੋ ਤਿੰਨ ਸ਼ੇਰ ਸੁਣਾ ਦਾਂ ਕਿ ਰਾਤਾਂ ਰਾਤੀ ਜਗਦੀ ਅੱਖ, ਰਾਤਾਂ ਰਾਤੀ ਜਗਦੀ ਅੱਖ, ਸੁਫਨੇ ਤੋਂ ਏ ਡਰਦੀ ਅੱਖ।
ਜੀ ਜੀ। ਵਾਹ ਵਾਹ।
ਰਾਤਾਂ ਰਾਤੀ ਜਗਦੀ ਅੱਖ, ਸੁਫਨੇ ਤੋਂ ਏ ਡਰਦੀ ਅੱਖ, ਜੇਕਰ ਆਵੇਂ ਮੇਰੇ ਵਿਹੜੇ, ਜੇਕਰ ਆਵੇਂ, Lahore ਆਉਣ ਦੀ ਤੁਹਾਨੂੰ ਸਾਰਿਆਂ ਨੂੰ ਦਾਵਤ ਦੇ ਰਹੀ ਹਾਂ, ਜੇਕਰ ਆਵੇਂ ਮੇਰੇ ਵਿਹੜੇ, ਬੁੱਲ੍ਹੇ ਵਾਰੇ ਨੱਚਦੀ ਅੱਖ, ਤੇ ਕਿੱਕਰ ਹੇਠਾਂ ਸਾਵੇ ਰੰਗ ਦੇ, ਕਿੱਕਰ ਹੇਠਾਂ ਸਾਵੇ ਰੰਗ ਦੇ, ਸੱਪਾਂ ਤੋਂ ਏ ਵੱਜਦੀ ਅੱਖ, ਰਾਤਾਂ ਰਾਤੀ ਜਗਦੀ ਅੱਖ।
ਹੂੰ ਹੂੰ।
ਗੱਲ ਹੋਈ ਮਸ਼ਹੂਰ ਨਹੀਂ, ਹਰ ਘਰ ਦੇ ਵਿੱਚ ਪਹੁੰਚਾਵਾਂਗੇ। ਅਸੀਂ ਅੱਜ ਕੋਈ ਮਜਬੂਰ ਨਹੀਂ ਜੋ ਛੱਡ ਗਏ। ਅਸੀਂ ਤੇਰੀਆਂ ਰਾਵਾਂ ਤੇ ਨਿਤ ਪਹਿਰਾ ਦੇਵਾਂਗੇ ਸਾਥੀ, ਨਜ਼ਰਾਂ ਤੋਂ ਓਝਲ ਹੋਇਓ ਤੂੰ, ਪਰ ਦਿਲ ਤੋਂ ਦੂਰ ਨਹੀਂ।